ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾਂ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾਂ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਜਿੱਦਾਂ ਤੁਸੀਂ ਵੀਰ ਸਾਰਿਆਂ ਨੇ ਕਮੈਂਟ ਕੀਤੇ ਸੀ ਕਿ ਇੱਕ 10 ਮਿੰਟਾਂ ਦੀ ਵੀਡੀਓ ਆਉਣੀ ਚਾਹੀਦੀ ਹੈ, ਤਾਂ ਅਸੀਂ ਲੈ ਕੇ ਹਾਜ਼ਰ ਹਾਂ ਵੀਰ ਜੀ ਤੇ ਤੋਂ 10 ਮਿੰਟਾਂ ਤੋਂ ਉੱਪਰ ਦੀ ਵੀਡੀਓ। ਤੇ ਪਹਿਲੀ ਆਪਣੀਆਂ ਦਿਨ ਵਿੱਚ ਤਿੰਨ ਵੀਡੀਓ ਚੜ੍ਹਦੀਆਂ ਨੇ, ਪਹਿਲੀਆਂ ਦੋ ਵੀਡੀਓ ਚਾਰ ਚਾਰ ਟਰੈਕਟਰ ਦੀ ਤੇ ਲਾਸਟ ਵੀਡੀਓ ਵੀਰ ਜੀ 10 ਮਿੰਟਾਂ ਦੀ ਹੋਇਆ ਕਰੂਗੀ। ਅੱਜ ਵੀਰ ਆਪਣੇ ਕੋਲੇ ਬਹੁਤ ਸਾਰੇ ਟਰੈਕਟਰ ਅੱਡੋ ਅੱਡ ਸੰਦ ਆਏ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਜੀ ਫਾਰਮਟ੍ਰੈਕ 6065 ਬਾਰੇ। ਇਹ 2016 ਮਾਡਲ ਹੈ ਵੀਰ ਜੀ, ਕੁੱਲ ਹੀ 200 900 ਘੰਟਾ ਚੱਲਿਆ, 8,50,000 ਪ੍ਰਾਈਸ ਮੰਗਿਆ ਜੀ। ਮੋਗਾ ਏਰੀਆ, 95% ਟਾਇਰਾਂ ਦੀ ਕੰਡੀਸ਼ਨ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਤੇ ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਕਿਸਾਨ ਵੀਰ ਨੇ ਆਖਿਆ ਜੀ ਕਿ ਇਹਦੇ ਟਰੈਕਟਰ ਦੇ ਨਾਲ ਉਹ ਤਬਾਦਲਾ ਵੀ ਕਰ ਸਕਦੇ ਆ ਜੀ। ਤਬਾਦਲਾ ਕਰਨਗੇ ਉਹ 60 ਹਾਰਸ ਪਾਵਰ ਦੇ ਕੋਈ ਵੀ ਟਰੈਕਟਰ ਹੋਵੇ ਜੌਂਡੀਅਰ ਦੇ ਵਿੱਚ ਜਾਂ ਨਿਊ ਹੋਲੈਂਡ ਦੇ ਵਿੱਚ, ਤੇ ਉਹਦੇ ਨਾਲ ਤਬਾਦਲਾ ਵੀ ਕਰ ਸਕਣਗੇ ਤੇ ਸੇਲ ਵੀ ਕਰ ਸਕਦੇ ਨੇ ਜੇਕਰ ਕਿਸੇ ਨੇ ਬਿਨਾਂ ਤਬਾਦਲੇ ਤੋਂ ਟਰੈਕਟਰ ਲੈਣਾ ਹੋਵੇ ਜੀ। 900 ਘੰਟੇ ਚੱਲਿਆ, 2016 ਮਾਡਲ, 8.5 ਲੱਖ ਰੁਪਈਆ ਪ੍ਰਾਈਸ, ਮੋਗਾ ਏਰੀਆ ਜੀ। ਫਾਰਮਟ੍ਰੈਕ 6065, ਫਾਈਬਰ ਦੀ ਛਤਰੀ ਲੱਗੀ ਹੋਈ, ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਵੀਰ ਜੀ, ਕੁੱਲ ਹੀ 900 ਘੰਟੇ ਚੱਲਿਆ ਹੋਇਆ। ਕੰਡੀਸ਼ਨ ਤੁਸੀਂ ਦੇਖ ਰਹੇ ਹੋ ਵੀਰ ਜੀ, ਕੋਈ ਸਕ੍ਰੈਚ ਨਹੀਂ, ਟਾਇਰ ਬਿਲਕੁਲ ਨਿਊ ਪਏ ਨੇ ਤੇ 95% ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਬਹੁਤ ਸਾਫ਼ ਟਰੈਕਟਰ ਹੈ ਜੀ ਤੇ ਤੁਸੀਂ ਖਰੀਦ ਸਕਦੇ ਹੋ, ਨੰਬਰ ਤੁਹਾਡੇ ਸਾਹਮਣੇ ਹੈ ਜੀ। ਤੇ ਅਗਲਾ ਟਰੈਕਟਰ ਦੀ ਆਪਾਂ ਗੱਲ ਕਰੀਏ ਵੀਰ ਜੀ, ਅਗਲਾ ਟਰੈਕਟਰ ਹੈਗਾ ਜੀ ਸਵਰਾਜ 735 FE tractor ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ ਜੀ। ਤੇ 1992 ਮਾਡਲ ਹੈ ਵੀਰ ਜੀ ਟਰੈਕਟਰ ਇਹ। 1,20,000 ਰੁਪਏ ਦੀ ਵੀਰ ਨੇ ਡਿਮਾਂਡ ਰੱਖੀ ਹੈ ਜੀ ਇਹਦੀ। ਤੇ ਇਹ ਲਾਸਟ ਪ੍ਰਾਈਸ ਨਹੀਂ ਹੁੰਦਾ ਵੀਰ, ਰੇਟ ਤੁਸੀਂ ਮੌਕੇ ਦੇ ਉੱਤੇ ਘੱਟ ਵੱਧ ਹੋ ਜਾਂਦਾ ਤੇ ਉਹ ਤੁਸੀਂ ਮੌਕੇ ਤੇ ਪੁੱਛ ਸਕਦੇ ਹੋ ਜੀ। ਛਤਰੀ ਲੱਗੀ ਹੋਈ ਹੈ ਟਰੈਕਟਰ ਦੇ ਜੀ, 50% ਇਹਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਤੇ ਇਹ ਵੀਰ ਜੀ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਹੈ, ਸਾਰੇ ਵੀਰਾਂ ਨੂੰ ਮੈਂ ਦੱਸ ਦਿਆਂ ਕਿ ਇਹ ਅਗਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਨਹੀਂ। 97791 ਤੇ 68756 ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕੋਈ ਆਪਣੇ ਸੰਦ, ਟਰੈਕਟਰ, ਟਰਾਲੀ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਜੀ, ਤਾਂ ਥੱਲੇ ਸਕਰੀਨ ਦੇ ਉੱਪਰ ਚਿੱਟੇ ਅੱਖਰਾਂ 'ਚ ਇੱਕ ਨੰਬਰ ਆ ਰਿਹਾ ਜੀ 8836765987, ਤੇ ਉਹਦੇ ਉੱਤੇ ਤੁਸੀਂ ਐਡ ਭੇਜ ਕੇ ਸਾਡੇ YouTube channel ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ ਜੀ। ਐਡ ਕਰਵਾਉਣ ਦੇ ਲਈ ਪੰਜ ਫੋਟੋਆਂ ਜੀ ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਹੋਈ ਹੈ ਜੀ, tractor model, price, area, tyre ਤੇ ਇੱਕ ਫੋਨ ਨੰਬਰ, ਇਹ ਸਭ ਕੁਝ ਲਿਖ ਕੇ ਤੁਸੀਂ ਸਾਡੇ WhatsApp number ਤੇ ਸੈਂਡ ਕਰ ਦਿਓ ਜੀ। ਸਾਡਾ WhatsApp number ਤੁਸੀਂ ਦੇਖ ਹੀ ਰਹੇ, ਥੱਲੇ ਵੀਡੀਓ ਦੇ ਵਿੱਚ ਆ ਰਿਹਾ 8836765987। ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel ਤੇ ਲਗਾ ਦਿਆਂਗੇ ਜੀ।
ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਐਗਰੀ ਕਿੰਗ 2055 ਟਰੈਕਟਰ ਹੈ ਵੀਰ ਜੀ, ਇਹ 2017 ਮਾਡਲ ਹੈ। 5 ਲੱਖ ਰੁਪਈਆ ਪ੍ਰਾਈਸ ਮੰਗਿਆ ਜੀ ਇਹਦਾ ਵੀਰ ਨੇ। ਯੂਪੀ ਦਾ ਟਰੈਕਟਰ ਹੈ ਵੀਰ ਇਹ, ਯੂਪੀ ਏਰੀਆ ਦਾ, ਤੇ 85% ਟਾਇਰਾਂ ਦੀ ਕੰਡੀਸ਼ਨ। ਇਹ ਉਹਨਾਂ ਵੀਰਾਂ ਲਈ ਹੈ ਜਿਹੜੇ ਯੂਪੀ ਚੋਂ ਕਾਫੀ ਫੋਨ ਕਰ ਰਹੇ ਸੀਗੇ, ਤੇ ਇਹ ਯੂਪੀ ਏਰੀਆ ਦਾ ਟਰੈਕਟਰ ਅਸੀਂ ਉਹਨਾਂ ਲਈ ਲੈ ਕੇ ਆਂਦਾ ਜੀ। 2017 ਮਾਡਲ, 5 ਲੱਖ ਰੁਪਈਆ ਪ੍ਰਾਈਸ ਹੈ ਜੀ ਇਹਦਾ। ਐਗਰੀ ਕਿੰਗ 2055 ਟਰੈਕਟਰ ਹੈ ਜੀ। ਛਤਰੀ ਲੱਗੀ ਹੋਈ ਹੈ, ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖਦੇ ਹੋ ਜੀ, A1 condition ਦਾ ਟਰੈਕਟਰ ਪਿਆ ਜੀ। 85% ਵੀਰ ਦੇ ਟਾਇਰਾਂ ਦੀ ਕੰਡੀਸ਼ਨ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ। ਨੰਬਰ ਹੈਗਾ ਜੀ 70882 ਤੇ 50949 ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਕਿ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਕਿਹੜੇ ਟਰੈਕਟਰ ਦੀ ਐਡ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਇਹ ਵੀ ਕਮੈਂਟ ਕਰਕੇ ਦੱਸਣਾ ਹੈ। ਸਾਰੇ ਵੀਰਾਂ ਕੋਲੇ WhatsApp ਚੱਲਦਾ ਜੀ, ਉਹ WhatsApp ਗਰੁੱਪਾਂ 'ਤੇ ਸਾਡੀ ਵੀਡੀਓ ਸ਼ੇਅਰ ਕਰ ਸਕਦੇ ਨੇ ਜੀ, Facebook 'ਤੇ ਸ਼ੇਅਰ ਕਰ ਸਕਦੇ ਨੇ, ਤਾਂ ਕਿ ਹੋਰ ਕਿਸਾਨ ਭਰਾ ਨਵੀਆਂ ਨਵੀਆਂ ਐਡਾਂ ਭੇਜਣ ਤੇ ਇਹ ਵੀਰਾਂ ਦੇ ਜਿਹੜੇ ਟਰੈਕਟਰ ਪਵਾਉਂਦੇ ਨੇ ਉਹ ਟਰੈਕਟਰ ਵੀ ਸੇਲ ਹੋ ਸਕਣ ਤੇ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਉਹ ਟਰੈਕਟਰ ਖਰੀਦ ਲੈਣ ਜੀ। ਤਾਂ ਕਰਕੇ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਵੀਰ, ਸਾਰੇ ਵੀਰਾਂ ਨੂੰ ਬੇਨਤੀ ਹੈ। ਅੱਗੇ ਤੁਸੀਂ ਦੇਖ ਰਹੇ ਹੋ ਜੀ ਪਾਵਰਟ੍ਰੈਕ ਟਰੈਕਟਰ ਹੈ ਜੀ, A1 condition ਦਾ ਟਰੈਕਟਰ ਹੈ ਜੀ। ਪਾਵਰਟ੍ਰੈਕ 434 ਟਰੈਕਟਰ ਹੈ ਜੀ, 2017 ਮਾਡਲ ਹੈ। ਪ੍ਰਾਈਸ ਵੀਰ ਨੇ ਫੋਨ ਤੇ ਕਿਹਾ ਜੀ ਇਹਦਾ, ਏਰੀਆ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ ਜੀ। 90% ਵੀ ਟਾਇਰਾਂ ਦੀ ਕੰਡੀਸ਼ਨ ਪਈ ਹੈ, ਨਿਊ ਟਾਇਰ ਪਏ ਨੇ ਜਮਾਂ। ਕਿਸਾਨ ਵੀਰ ਦਾ ਨੰਬਰ ਵੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਜੇਕਰ ਕੋਈ ਵੀ ਵੀਰ ਇਸ ਟਰੈਕਟਰ ਨੂੰ ਖਰੀਦਣਾ ਚਾਹੁੰਦਾ ਜੀ, ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਛਤਰੀ ਲੱਗੀ ਹੋਈ ਹੈ ਜੀ। ਪਾਵਰਟ੍ਰੈਕ 434 2017 ਮਾਡਲ, 90% ਟਾਇਰਾਂ ਦੀ ਕੰਡੀਸ਼ਨ। ਤੇ ਜੇਕਰ ਤੁਸੀਂ ਵੀ ਕੋਈ ਆਪਣਾ ਸੰਦ, ਟਰੈਕਟਰ, ਟਰਾਲੀ ਸੇਲ ਕਰਨਾ ਚਾਹੁੰਦੇ ਜੀ, ਤਾਂ ਉਹਦੀ ਐਡ ਸਾਡੇ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਪਵਾ ਸਕਦੇ ਹੋ ਜੀ। ਐਡ ਪਾਉਣ ਦਾ ਕੋਈ ਖਰਚਾ ਨਹੀਂ ਤੇ ਤੁਹਾਡਾ ਆਪਦਾ ਨੰਬਰ ਦਿੱਤਾ ਜਾਂਦਾ ਜੀ ਵੀਡੀਓ ਦੇ ਵਿੱਚ, ਤੇ ਲੋਕ ਤੁਹਾਨੂੰ ਫੋਨ ਕਰਕੇ ਹੀ ਡੀਲ ਕਰਨਗੇ। ਸਾਡਾ ਵਿੱਚ ਕੋਈ ਕਮਿਸ਼ਨ ਨਹੀਂ ਹੁੰਦਾ ਜੀ। ਇਹ ਕੋਈ ਮੰਡੀ ਵਾਲੇ ਟਰੈਕਟਰ ਨਹੀਂ ਹੁੰਦੇ। ਸਾਰੇ ਵੀਰਾਂ ਨੂੰ ਦੱਸ ਦਿੱਤਾ ਜਾਵੇ ਕਿ ਇਹ ਲੋਕਲ ਕਿਸਾਨਾਂ ਦੇ ਘਰੇ ਖੜੇ ਹੋਏ ਟਰੈਕਟਰ ਹੁੰਦੇ ਨੇ ਜੀ। ਮੰਡੀ ਵਾਲਾ ਟਰੈਕਟਰ ਕੋਈ ਵੀ ਨਹੀਂ ਆਪਾਂ ਵਿੱਚ ਪਾਈਦਾ। ਜੇਕਰ ਕਿਸੇ ਡੀਲਰ ਦਾ ਵੀ ਆਪਾਂ ਟਰੈਕਟਰ ਪਾਈਦਾ, ਤਾਂ ਉਹਦੇ ਉੱਤੇ ਸਪੈਸ਼ਲ ਦੱਸਿਆ ਜਾਂਦਾ ਕਿ ਇਹ ਵੀ ਡੀਲਰ ਦਾ ਟਰੈਕਟਰ ਹੈ ਜੀ। ਤੇ ਹੁਣ ਤੁਸੀਂ ਦੇਖ ਰਹੇ ਹੋ ਵੀਰ ਜੀ, ਇੱਕ ਬਿਜਾਈ ਵਾਲੀ ਮਸ਼ੀਨ ਹੈ। ਇਹ ਮੱਕੀ ਤੇ ਸੂਰਜਮੁਖੀ ਵਾਲੀ ਮਸ਼ੀਨ ਹੈ ਵੀਰ ਜੀ। ਮੱਕੀ ਨੂੰ ਤੇ ਸੂਰਜਮੁਖੀ ਨੂੰ ਬੀਜਣ ਦਾ ਕੰਮ ਕਰਦੀ ਹੈ ਮਸ਼ੀਨ। 2016 ਮਾਡਲ ਹੈ ਜੀ। 54,000 ਵੀਰ ਨੇ ਇਹਦਾ ਪ੍ਰਾਈਸ ਮੰਗਿਆ ਜੀ। ਸੁਲਤਾਨਪੁਰ ਲੋਧੀ ਏਰੀਆ ਵੀਰ ਇਹਨਾਂ ਦਾ, ਤੇ ਕਿਸਾਨ ਵੀਰ ਦਾ ਨੰਬਰ ਵੀਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ। ਜੇਕਰ ਕੋਈ ਵੀ ਵੀਰ ਇਸ ਮੱਕੀ ਵਾਲੀ ਜਾਂ ਸੂਰਜਮੁਖੀ ਵਾਲੀ ਮਸ਼ੀਨ ਨੂੰ ਖਰੀਦਣਾ ਚਾਹੁੰਦਾ ਜੀ, ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ ਜੀ ਤੇ ਇਹ ਖਰੀਦ ਸਕਦੇ ਹੋ ਜੀ। ਬਹੁਤ ਘੱਟ ਚੱਲੀ ਹੋਈ ਵੀਰ ਜੀ, ਜਮਾ ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਪਈ ਹੈ ਜੀ। 2016 ਮਾਡਲ ਹੈ ਜੀ, ਮੱਕੀ ਤੇ ਸੂਰਜਮੁਖੀ ਬੀਜਣ ਵਾਲੀ ਮਸ਼ੀਨ ਹੈ। ਸੁਲਤਾਨਪੁਰ ਲੋਧੀ ਏਰੀਆ ਜੀ। ਮੋਬਾਈਲ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਤੇ ਸਾਰੇ ਵੀਰਾਂ ਨੂੰ ਮੈਂ ਦੱਸ ਦਿਆਂ ਕਿ ਜਿਹੜੇ ਵੀ ਵੀਰ ਇਹ ਵੀਡੀਓ ਦੇਖਣ ਲਈ ਇਹਨਾਂ ਵੀਰਾਂ ਨੂੰ ਫੋਨ ਕਰਦੇ ਨੇ, ਉਹਨਾਂ ਨੂੰ ਮੈਂ ਦੱਸ ਦਿਆਂ ਕਿ ਇਹ ਐਡ ਪਹਿਲੇ ਮਹੀਨੇ ਦੀ 21 ਤਰੀਕ 2019 ਨੂੰ ਚੜ੍ਹੀ ਹੈ ਜੀ।
ਤੇ ਇਦੋਂ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਤੁਸੀਂ ਇਹਨਾਂ ਵੀਰਾਂ ਨੂੰ ਫੋਨ ਕਰਨਾ ਜੀ ਤੇ ਆਪਣੀ ਡੀਲ ਕਰਨੀ ਹੈ ਜੀ। ਇੱਕ ਮਹੀਨੇ ਤੋਂ ਬਾਅਦ ਕਿਸੇ ਵੀਰ ਨੂੰ ਕੋਈ ਫੋਨ ਨਾ ਕੀਤਾ ਜਾਵੇ, ਕਿਉਂਕਿ ਇੱਕ ਮਹੀਨੇ ਦੇ ਵਿੱਚ ਕਈ ਵਾਰੀ ਇਹ ਟਰੈਕਟਰ ਵਗੈਰਾ ਸੇਲ ਹੋ ਜਾਂਦੇ ਨੇ ਜੀ ਤੇ ਉਦੋਂ ਬਾਅਦ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਇਹਨਾਂ ਕੋਲੇ। ਫੋਨ ਤੇ ਫੋਨ ਵੀਰਾਂ ਕੋਲੇ ਫਿਰ ਵੀ ਜਾਈ ਜਾਂਦੇ ਰਹਿੰਦੇ ਨੇ। ਇਸ ਕਰਕੇ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਤੁਸੀਂ ਫੋਨ ਲਾਉਣਾ ਜੀ। ਜੇਕਰ ਇਹਨਾਂ ਵੀਰਾਂ ਦੇ ਇੱਕ ਮਹੀਨੇ ਵਿੱਚ ਕੋਈ ਵੀ ਟਰੈਕਟਰ ਨਹੀਂ ਵਿਕਦਾ, ਇਹ ਮੁੜ ਤੋਂ ਸਾਡੇ ਕੋਲੋਂ ਫ੍ਰੀ ਦੇ ਵਿੱਚ ਫਿਰ ਤੋਂ ਐਡ ਪਵਾ ਸਕਦੇ ਨੇ ਜੀ। ਤੇ ਅੱਗੇ ਟਰੈਕਟਰ ਦੇਖ ਰਹੇ ਹੋ ਵੀਰ ਜੀ ਤੁਸੀਂ, ਨਿਊ ਹੋਲੈਂਡ 4710 ਟਰੈਕਟਰ ਹੈ ਵੀਰ ਜੀ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, A1 condition ਹੈ ਟਰੈਕਟਰ ਦੀ। 2014 ਮਾਡਲ ਹੈ ਵੀਰ ਜੀ, 4 ਲੱਖ ਪ੍ਰਾਈਜ਼ ਹੈ ਵੀਰ ਜੀ। ਤੇ ਸੁਲਤਾਨਪੁਰ ਲੋਧੀ ਏਰੀਆ ਵੀਰ ਇਹਨਾਂ ਦਾ, ਤੇ 80% ਟਾਇਰਾਂ ਦੀ ਕੰਡੀਸ਼ਨ ਹੈ ਵੀਰ ਜੀ। ਤੇ ਏਰੀਆ ਕਨਫਰਮ ਕਰ ਸਕਦੇ ਹੋ ਵੀਰ ਜੀ, ਏਰੀਆ ਥੋੜ੍ਹਾ ਜਿਹਾ ਡਾਊਟ ਹੈ ਸਾਨੂੰ, ਤੇ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ। 80% ਟਾਇਰਾਂ ਦੀ ਕੰਡੀਸ਼ਨ ਹੈ ਵੀਰ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 94680 ਤੇ 52116 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਪਾਵਰ ਟਰੈਕਟਰ ਹੈ ਜੀ ਪੂਰਾ, ਬਹੁਤ ਵਧੀਆ ਕੰਡੀਸ਼ਨ ਹੈ ਵੀਰ ਜੀ। ਨਿਊ ਹੋਲੈਂਡ 4710 2014 ਮਾਡਲ, 4 ਲੱਖ ਰੁਪਈਆ ਪ੍ਰਾਈਜ਼ ਹੈ ਜੀ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਜੀ, ਨਾਲ ਹੀ ਹੁੱਡ ਛਾਤਰੀ ਲੱਗੇ ਹੋਏ ਹੈ ਜੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਟਰੈਕਟਰ ਤੇ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਕਿਸਾਨ ਭਰਾ ਇਸ ਟਰੈਕਟਰ ਮੰਡੀ ਦਾ ਫਾਇਦਾ ਚੁੱਕ ਸਕਣ ਜੀ। ਤੇ ਅੱਗੇ ਦੇਖ ਰਹੇ ਹੋ ਤੁਸੀਂ ਵੀਰ ਜੀ ਲੇਜ਼ਰ ਲੇਵਲ, ਜਿਹਨੂੰ ਕਿ ਕੰਪਿਊਟਰ ਕਰਾਹਾ ਕਹਿੰਦੇ ਨੇ ਜੀ। ਤੇ ਇਹ ਲਾਈਕਾ 830 ਦਾ ਹੈਗਾ ਵੀਰ ਜੀ, ਗੋਵਿੰਦ ਵਾਲਿਆਂ ਦਾ, ਤੇ 2016 ਮਾਡਲ ਹੈ ਵੀਰ ਜੀ। ਬਹੁਤ ਘੱਟ ਚਲਾਇਆ ਹੋਇਆ, ਨਿਊ ਕੰਡੀਸ਼ਨ ਦੇ ਵਿੱਚ ਖੜਾ ਹੈ ਵੀਰ ਜੀ। ਗੋਬਿੰਦ ਐਗਰੀ ਵਰਕਰਸ ਦਾ ਬਣਿਆ ਹੋਇਆ ਜੀ ਇਹ। ਤੇ 2,70,000 ਰੁਪਈਆ ਵੀਰ ਨੇ ਡਿਮਾਂਡ ਮੰਗੀ ਹੈ ਜੀ ਇਹਦੀ। ਤੇ ਇਹ ਵੀਰ ਜੀ ਫਾਈਨਲ ਪ੍ਰਾਈਸ ਨਹੀਂ ਹੈਗਾ ਜੀ, ਇਹਦੋਂ ਘੱਟ ਵੱਧ ਹੋ ਸਕਦਾ ਜੀ। ਤੇ ਹਨੂਮਾਨਗੜ੍ਹ ਰਾਜਸਥਾਨ ਏਰੀਏ ਦਾ ਵੀਰ ਜੀ ਇਹ ਲੇਜ਼ਰ ਮਾਸਟਰ ਹੈਗਾ ਜੀ। ਤੇ 80% ਵੀਰ ਇਹਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਜੇਕਰ ਕੋਈ ਵੀ ਵੀਰ ਇਸ ਨੂੰ ਖਰੀਦਣਾ ਚਾਹੁੰਦਾ ਜੀ ਕੰਪਿਊਟਰ ਕਰਾਹੇ ਨੂੰ, ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਜੀ ਇਹ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਵਧੀਆ ਘੱਟ ਚੱਲਿਆ ਹੋਇਆ 2016 ਮਾਡਲ, 2,70,000 ਰੁਪਏ ਦਾ ਇਹ ਕੰਪਿਊਟਰ ਕਰਾਹਾ ਹੈ ਜੀ। ਹਨੂਮਾਨਗੜ੍ਹ ਏਰੀਆ ਜੀ, 80% ਟਾਇਰਾਂ ਦੀ ਕੰਡੀਸ਼ਨ ਹੈ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਕਮੈਂਟ ਕਰਕੇ ਤੁਸੀਂ ਦੱਸਿਓ, ਕੋਈ ਤੁਹਾਡਾ ਕੋਈ ਵੀ ਸਵਾਲ ਹੋਵੇ ਤੁਸੀਂ ਕਮੈਂਟ ਕਰਕੇ ਸਾਥੋਂ ਪੁੱਛ ਸਕਦੇ ਹੋ ਜੀ। ਤੇ ਵੀਡੀਓ ਭੇਜਣ ਲਈ ਸਾਡਾ WhatsApp number note ਕਰ ਲਓ ਜੀ, 8836765987 ਸਾਡਾ ਨੰਬਰ ਹੈ ਜੀ। ਅੱਗੇ ਤੁਸੀਂ ਦੇਖ ਰਹੇ ਹੋ ਜੀ ਤੂੜੀ ਵਾਲੀ ਮਸ਼ੀਨ, ਨਾਰਥ ਇੰਡੀਅਨ ਰੀਪਰ ਹੈ ਵੀਰ ਜੀ, ਬਣਿਆ ਹੋਇਆ ਦਿੜਬੇ ਵਾਲਿਆਂ ਦਾ। ਇਹ ਹੈਗੇ ਨਾਰਥ ਇੰਡੀਅਨ 749 ਮਾਡਲ ਹੈ ਵੀਰ ਜੀ।
ਤੇ 2000 ਮਾਡਲ ਹੈ ਵੀਰੇ, 1,20,000 ਇਹਨਾਂ ਨੇ ਪ੍ਰਾਈਸ ਮੰਗਿਆ ਜੀ। ਤੇ ਤਰਨ ਤਾਰਨ ਏਰੀਆ ਵੀਰ ਦਾ ਜਿਨ੍ਹਾਂ ਦੇ ਘਰੇ ਇਹ ਖੜ੍ਹਾ ਜੀ। ਤੇ 85% ਵੀਰ ਦੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਜੇਕਰ ਕੋਈ ਵੀ ਵੀਰ ਇਸ ਨੂੰ ਤੂੜੀ ਵਾਲੇ ਰੀਪਰ ਨੂੰ ਖਰੀਦਣਾ ਚਾਹੁੰਦਾ ਜੀ, ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਇਹ ਖਰੀਦ ਸਕਦੇ ਹੋ ਜੀ। ਹੁਣ ਕਰਦੇ ਆਪਾਂ ਕਮੈਂਟਾਂ ਦੀ ਗੱਲ ਜੀ। ਤੇ ਬੱਗੇ ਨੇ ਲਿਖਿਆ ਨਾਈਸ, ਬਹੁਤ ਬਹੁਤ ਧੰਨਵਾਦ ਵੀਰ ਜੀ ਇਹਨਾਂ ਦਾ। ਰਾਹੁਲ ਨੇ ਲਿਖਿਆ ਜੀਪ ਦੀ ਵੀਡੀਓ ਆ ਪਾਤੀ ਗਏ ਆ। ਰਾਹੁਲ ਜੀ, ਤੁਹਾਡੀ ਐਡ ਅਸੀਂ ਲਗਾ ਦਿੱਤੀ ਗਈ ਹੈ। ਤੇ ਅੱਗੇ ਕਮੈਂਟ ਆਇਆ ਜੀ ਪਰਵਿੰਦਰ ਦਾ, ਬੁੱਟਰ ਨੇ ਲਿਖਿਆ ਗੁੱਡ। ਤੇ ਹਰਮੀਤ ਖਾਨ ਨੇ ਲਿਖਿਆ ਹੈ ਜੀ, ਇਹ ਟਰਾਲੀ ਸੇਲ ਹੋ ਚੁੱਕੀ ਹੈ ਜੀ। ਇਹ ਨੀਲੇ ਰੰਗ ਦੀ ਟਰਾਲੀ ਜਿਹੜੀ ਆਪਾਂ ਕੱਲ੍ਹ ਐਡ ਪਾਈ ਸੀ, ਉਹਦੇ ਉੱਤੇ ਕਮੈਂਟ ਕੀਤਾ ਜੀ। ਪਲੀਜ਼ ਹੁਣ ਕੋਈ ਕਾਲ ਨਾ ਕਰੇ, thanks ਬਾਈ ਰਮਨ। ਵੀਰੇ, ਨੀਲੇ ਜਿਹੇ ਰੰਗ ਦੀ ਟਰਾਲੀ ਹੈ ਜਿਹਦੇ ਉੱਤੇ ਕਮੈਂਟ ਆਇਆ, ਤੁਸੀਂ ਦੇਖ ਲਿਓ ਤੇ ਉਹਦੇ ਵੀਰ ਨੂੰ ਹੁਣ ਫੋਨ ਨਾ ਕਰਿਓ, ਟਰਾਲੀ ਸੇਲ ਹੋ ਚੁੱਕੀ ਹੈ। ਮਨਜੀਤ ਸੰਧੂ ਨੇ ਲਿਖਿਆ ਨਾਈਸ। ਤੇ ਦੰਦੀਵਾਲ ਨੇ ਲਿਖਿਆ ਨਾਈਸ ਵੀਡੀਓ। ਤੇ ਮਨਜੀਤ ਸਿੰਘ ਨੇ ਲਿਖਿਆ ਰੇਟ ਬਹੁਤ ਹਾਈ ਆ ਟਰੈਕਟਰਾਂ ਦਾ। ਇਹ ਵੀਰ ਸਾਡੇ ਵੱਲੋਂ ਤੈਅ ਕੀਤੇ ਰੇਟ ਨਹੀਂ ਹੁੰਦੇ, ਕਿਸਾਨ ਵੀਰ ਜਿੰਨਾ ਰੇਟ ਕਹਿੰਦੇ ਨੇ ਆਪਾਂ ਓਨਾ ਪਾ ਦਈਦਾ। ਆਪਣਾ ਕਿਸੇ ਤਰ੍ਹਾਂ ਦਾ ਨਾ ਹੀ ਕੋਈ ਕਮਿਸ਼ਨ ਹੁੰਦਾ ਜੀ, ਨਾ ਹੀ ਕੋਈ ਆਪਾਂ ਐਡ ਪਾਉਣ ਦਾ ਖਰਚਾ ਲੈਂਦੇ ਹਾਂ। ਤੇ ਕਿਸਾਨ ਵੀਰ ਨੂੰ ਆਪਦੇ ਟਰੈਕਟਰ ਦਾ ਰੇਟ ਸਹੀ ਪਤਾ ਵੀ ਨਹੀਂ ਹੁੰਦਾ, ਕਿਉਂਕਿ ਇਹ ਡੀਲਰਾਂ ਵਾਲੇ ਟਰੈਕਟਰ ਨਹੀਂ ਹੁੰਦੇ। ਤੇ ਜਿੰਨਾ ਕੁ ਉਹਨਾਂ ਨੂੰ ਆਪਦੇ ਹਿਸਾਬ ਨਾਲ ਸਹੀ ਲੱਗਦਾ ਓਨਾ ਰੇਟ ਪਾਉਂਦੇ ਨੇ। ਬਾਕੀ ਤੁਸੀਂ ਮੌਕੇ 'ਤੇ ਰੇਟ ਘੱਟ ਵੱਧ ਹੋ ਜਾਂਦੇ ਨੇ। ਜੇਕਰ ਤੁਸੀਂ ਕੋਈ ਟਰਾਲੀ ਜਾਂ ਟਰੈਕਟਰ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਉਹਦਾ ਰੇਟ ਘੱਟ ਵੱਧ ਹੋ ਕੇ ਡੀਲ ਕਰ ਸਕਦੇ ਹੋ ਜੀ। ਕਾਕਾ ਸਿੰਘ ਨੇ ਲਿਖਿਆ ਮਿੱਟੀ ਵਾਲਾ ਟਰਾਲਾ ਆ ਵਿਕਾਊ ਹੈ ਤਾਂ ਦੱਸਿਓ ਵੀਰ। ਵੀਰ ਤੁਸੀਂ ਮੈਂ ਤੁਹਾਨੂੰ ਵੀਡੀਓ ਤੁਸੀਂ ਜਿਹੜੀਆਂ ਦੇਖ ਰਹੇ ਹੋ ਸਾਡੇ ਚੈਨਲ 'ਤੇ ਟਰਾਲੀ ਵਾਲੀਆਂ, ਉਹਨਾਂ ਵੀਰਾਂ ਨਾਲ ਤੁਸੀਂ ਕਨੈਕਟ ਕਰਕੇ ਟਰਾਲੀਆਂ ਖਰੀਦ ਸਕਦੇ ਹੋ ਜੀ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਕਮੈਂਟ ਕੀਤਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਨੇ ਜੀ। ਤੇ ਅਸੀਂ ਇਸ ਤਰ੍ਹਾਂ ਹੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।